ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel proud Punjab P B ਤੇਰਾਂ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਨਵਾਂ ਬਲੌਗ ਵਿੱਚ ਤੁਹਾਨੂੰ gurudwara arisar sahib ਦੇ ਦਰਸ਼ਨ ਕਰਾਉਣੇ ਆ। ਪੂਰੇ ਬਲੌਗ ਦੇ ਵਿੱਚ ਬਣੇ ਰਹੋ ਤੇ ਬਲੌਗ ਵਧੀਆ ਲੱਗੇ ਲਾਈਕ ਸ਼ੇਅਰ ਕਰ ਦਿਓ।
ਹਾਂਜੀ, ਇਹ ਗੁਰਦੁਆਰਾ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮੇਨ ਗੇਟ ਆ gurudwara arisar sahib ਦਾ। ਅੱਗੇ ਤੁਸੀਂ ਗੁਰਦੁਆਰਾ ਦੇਖ ਸਕਦੇ ਹੋਗੇ, ਇਸ ਵਾਲੀ ਸਾਈਡ ਜੋੜਾ ਘਰ ਬਣਿਆ ਹੋਇਆ ਗਾ। ਇੱਕ ਆ ਨਵਾਂ ਹਾਲ ਜਿਹਾ ਪਾਇਆ ਗਿਆ, ਜਿੱਥੇ ਕਿ ਤੁਸੀਂ ਸੁੰਦਰ ਰੁਮਾਲੇ, ਦੇਗਾਂ ਪ੍ਰਾਪਤ ਕਰ ਸਕਦੇ ਹੋ। gurudwara arisar sahib ਦੇ ਇੱਧਰਲੇ ਪਾਸੇ ਸਮਾਧੀ ਬਣੀ ਹੋਈ ਹੈਗੀ ਤੇ ਸਾਹਮਣੇ ਜਿਹੜਾ ਬੋਰਡ ਦੇਖ ਰਹੇ ਹੋਗੇ, ਇਹ 'ਤੇ ਇਤਿਹਾਸ ਲਿਖਿਆ ਹੋਇਆ ਹੈਗਾ। ਇਹ ਇਤਿਹਾਸ ਤੁਸੀਂ ਵੀਡੀਓ ਨੂੰ ਪਾਊਜ਼ ਕਰਕੇ ਆਰਾਮਪੂਰਵਕ ਪੜ੍ਹ ਸਕਦੇ ਹੋ। ਬਾਕੀ ਤੁਹਾਨੂੰ ਇਤਿਹਾਸ ਥੋੜ੍ਹਾ ਬਹੁਤਾ ਦੱਸ ਦਿੰਦੇ ਹਾਂ ਕਿ ਇੱਥੇ ਪਹਿਲਾਂ ਤੰਬਾਕੂ ਦੇ ਖੇਤ ਹੁੰਦੇ ਸੀਗੇ। ਇਸ ਸਥਾਨ 'ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਘੋੜਾ ਅੜੀ ਪੈ ਗਿਆ ਸੀ। ਜਦੋਂ ਘੋੜਾ ਅੜੀ ਪੈ ਗਿਆ ਤਾਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇਹ ਬਚਨ ਕੀਤੇ ਕਿ ਜੋ ਇੱਥੇ ਸੁੱਖਾਂ ਸੁੱਖਣਗੇ, ਉਹਨਾਂ ਦੀਆਂ ਸੁੱਖਾਂ ਬਾਹਰ ਆਉਣਗੀਆਂ। ਉਸ ਤੋਂ ਬਾਅਦ ਇਸ ਸਥਾਨ 'ਤੇ ਬਹੁਤ ਜ਼ਿਆਦਾ ਇਕੱਠ ਹੋਣਾ ਸ਼ੁਰੂ ਹੋ ਗਿਆ। ਐਤਵਾਰ ਵਾਲੇ ਦਿਨ ਅੱਜ ਜਿਹੜਾ ਤੁਸੀਂ ਸ਼ੈੱਡ ਪਾਇਆ ਵੇਖ ਰਹੇ ਹੋ, ਪੱਖੇ ਲੱਗੇ ਹੋਏ ਹਨ, ਇਹ ਸਾਰਾ ਭਰ ਜਾਂਦਾ ਗਾ। ਤੁਸੀਂ ਵੀ ਚਾਹੇ ਐਤਵਾਰ ਨੂੰ ਆ ਕੇ ਚੈੱਕ ਕਰ ਸਕਦੇ ਹੋਗੇ, ਤੁਹਾਨੂੰ ਬਹੁਤ ਜ਼ਿਆਦਾ ਇਕੱਠ ਮਿਲੂਗਾ। ਇਤਿਹਾਸ ਦੁਬਾਰਾ ਫਿਰ ਤੋਂ ਲਿਖਿਆ ਹੋਇਆ ਗਾ, ਤੁਸੀਂ ਇਤਿਹਾਸ ਇੱਥੇ ਵੀ ਆ ਕੇ ਪੜ੍ਹ ਸਕਦੇ ਹੋਗੇ। ਲੱਡੂਆਂ ਦੇ ਢੇਰ ਲੱਗੇ ਹੁੰਦੇ ਹਨ। ਮੰਗਲਵਾਰ ਦਾ ਇਹ ਦਿਨ ਹੈਗਾ, ਮੰਗਲਵਾਰ ਨੂੰ ਭੀੜ ਘੱਟ ਹੁੰਦੀ ਹੈਗੀ। ਐਤਵਾਰ ਵਾਲੇ ਦਿਨ ਬਾਕੀ ਸਾਰੇ ਦਿਨਾਂ ਨਾਲੋਂ ਬਹੁਤ ਜ਼ਿਆਦਾ ਭੀੜ ਹੁੰਦੀ ਹੈਗੀ। ਅੱਗੇ ਆਪਾਂ ਦਰਬਾਰ ਸਾਹਿਬ ਦੇ ਅੰਦਰ ਪਹੁੰਚ ਚੁੱਕੇ ਆਂਗੇ। ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਉਣੇ ਆਂਗੇ। ਤੁਸੀਂ ਦਰਸ਼ਨ ਕਰ ਸਕਦੇ ਹੋ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਅੱਗੇ ਤੁਸੀਂ ਆਹ ਸਰੋਵਰ ਵੇਖ ਸਕਦੇ ਹੋਗੇ, ਜੋ ਕਿ gurudwara arisar sahib 'ਚ ਬਣਿਆ ਹੋਇਆ। ਇੱਥੇ ਇਸ਼ਨਾਨ ਕਰਨ ਨਾਲ ਦੁੱਖ ਟੁੱਟਦੇ ਨੇ। ਮਿਸਤਰੀ ਲੱਗੇ ਹੋਏ ਹਨ, ਕੰਮ ਚੱਲਦਾ ਗਾ ਗੁਰਦੁਆਰਾ ਸਾਹਿਬ ਦਾ। ਅੱਗੇ ਆਪਾਂ ਬਾਹਰਲੀ ਸਾਈਡ ਆ ਗਏ। ਇਹ ਟੂਟੀਆਂ ਵੇਖ ਰਹੇ ਹੋ, ਇਹ ਹੱਥ ਧੋਣ ਨੂੰ ਬਣੀਆਂ ਹੋਈਆਂ ਹਨ। ਇਸ ਵਾਲੀ ਸਾਈਡ ਲੰਗਰ ਹਾਲ ਬਣਿਆ ਹੋਇਆ ਗਾ। ਤੁਹਾਨੂੰ ਆਪਾਂ ਲੰਗਰ ਹਾਲ ਦੇ ਅੰਦਰ ਲੈ ਕੇ ਚੱਲਦੇ ਆਂਗੇ।
ਲੰਗਰ ਹਾਲ ਵੇਖ ਸਕਦੇ ਹੋ ਤੁਸੀਂ। ਇੱਧਰੋਂ ਜਿੱਥੋਂ ਐਂਟਰੀ ਹੁੰਦੀ ਹੈਗੀ, ਉੱਥੋਂ ਬਰਤਨ ਚੱਕਣੇ ਹੁੰਦੇ ਹੈਗੇ, ਬਰਤਨ ਚੱਕ ਕੇ ਬੈਠਣਾ ਹੁੰਦਾ ਗਾ, ਬੈਠ ਕੇ ਤੁਸੀਂ ਲੰਗਰ ਛਕ ਸਕਦੇ ਹੋ। ਅਤੇ ਇਸ ਲੰਗਰ ਤੇ ਪਰਲੇ ਸਾਈਡ ਵੀ ਆਹ ਤੁਸੀਂ ਜਿਹੜਾ ਵੇਖ ਰਹੇ ਹੋ, ਇਹ ਸੈੱਟ ਪਾਇਆ ਹੋਇਆ, ਇਹ ਵੀ ਲੰਗਰ ਹਾਲ ਆ, ਇਹ ਦੂਜਾ ਲੰਗਰ ਹਾਲ ਆ। ਜੇ ਅੱਜ ਦਾ ਬਲੌਗ ਵਧੀਆ ਲੱਗੇ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਆਪਣੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। Thanks for watching.